ਅੱਜ 3 ਨਵੰਬਰ 2025 ਨੂੰ ਗੁਰਦੁਆਰਾ ਗੁਰਮਤਿ ਸੇਵਾ ਸਭਾ ਸੈਕਟਰ 45 ਡੀ ਚੰਡੀਗੜ੍ਹ ਵੱਲੋਂ ਪ੍ਰਭਾਤ ਫੇਰੀ ਦੀਆਂ ਤਿਆਰੀਆਂ ਕੀਤੀਆਂ ਗਈਆਂ। ਉਪਰੰਤ ਸਾਧ ਸੰਗਤ ਵੱਲੋਂ ਲੰਗਰ ਦੀ ਸੇਵਾ ਵੀ ਨਿਭਾਈ ਗਈ। ਲੋ ਸਾਧ ਸੰਗਤ ਜੀ, ਸੰਗਤ ਦੇ ਦਰਸ਼ਨ ਕਰਕੇ ਲਾਹਾ ਪ੍ਰਾਪਤ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ,
ਜਿਉ ਕਰ ਸੂਰਜ ਨਿਕਲਿਆ, ਜਿਉ ਕਰ ਸੂਰਜ ਨਿਕਲਿਆ।
ਅੰਧੇਰ ਪਲੋਆ, ਸਾਰੇ ਛੱਪੇ ਅੰਧੇਰ ਪਲੋਆ।
ਸਾਰੇ ਛੱਪੇ ਅੰਧੇਰ ਪਲੋਆ, ਸਾਰੇ ਛੱਪੇ ਅੰਧੇਰ ਪਲੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ।
ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਸੇ ਬਾਬਾ ਮਿਹਰ ਕਰੇ, ਜਿਸੇ ਬਾਬਾ ਮਿਹਰ ਕਰੇ।
ਜਿਸੇ ਬਾਬਾ ਮਿਹਰ ਕਰੇ, ਜਿਸੇ ਬਾਬਾ ਮਿਹਰ ਕਰੇ।
ਹਾਂਜੀ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਧੁੰਦ ਜਗ ਚਾਨਣ ਹੋਆ, ਵਿੱਚ ਧੁੰਦ ਜਗ ਚਾਨਣ ਹੋਆ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ।
ਬੋਲੇ ਸੋ ਨਿਹਾਲ। ਗੁਰੂ ਸਾਹਿਬ ਨੇ ਅਪਾਰ ਕਿਰਪਾ ਕੀਤੀ। ਬੇਨਤੀ ਕਰਾਂਗਾ, ਹੁਣ ਕੜਾਹ ਪ੍ਰਸ਼ਾਦ ਦੀ ਦੇਗ ਉਪਰੰਤ ਜਲ ਪਾਣੀ ਲੰਗਰ ਤਿਆਰ ਨੇ। ਆਪ ਜੀ ਬੜੇ ਪਿਆਰ ਨਾਲ ਵਿਰਾਜਮਾਨ ਹੋ ਕੇ ਛਕਣੇ। ਛਕਦਿਆਂ ਹੋਇਆਂ ਫਿਰ ਆਪਾਂ ਸਤਿਕਾਰਯੋਗ ਭਾਈ ਪਰਮਿੰਦਰ ਸਿੰਘ ਕੋਹਲੀ, ਤਿਨਾਂ ਦੇ ਗ੍ਰਹਿ ਵਿਖੇ ਅਰਦਾਸ ਕਰਨੀ ਹੈ। ਫਿਰ ਗੁਰਦੁਆਰਾ ਸਾਹਿਬ ਜਾ ਕੇ ਛੇਤੀ ਨੂੰ ਸ਼ਬਦ ਕੀਰਤਨ, ਅਰਦਾਸ ਬੇਨਤੀ, ਲੰਗਰ ਗੁਰੂ ਜੀ ਉਹ ਗੁਰਦੁਆਰਾ ਸਾਹਿਬ ਵਿਖੇ ਹੋਣਗੇ। ਆਪ ਸਾਰੀ ਸੰਗਤ ਨੇ ਪਰਿਵਾਰ ਸਮੇਤ ਜਿੰਨੇ ਵੀ ਸੱਜਣ ਬੈਠੇ, ਸਾਰਿਆਂ ਨੇ ਗੁਰਦੁਆਰਾ ਸਾਹਿਬ ਪਹੁੰਚਣਾ ਹੈ। ਇਹਦੇ ਨਾਲ ਵਿਸ਼ੇਸ਼ ਬੇਨਤੀ ਸਮਝਦਾ, ਕੱਲ੍ਹ 5 ਤਰੀਕ ਨੂੰ ਸਾਹਿਬਾਂ ਦੇ ਆਗਮਨ ਨੇ। ਸੰਗਤ ਜੀ, ਧਿਆਨ ਕਰੋ ਥੋੜ੍ਹਾ।
ਕੱਲ 5 ਤਰੀਕ ਨੂੰ ਸਾਹਿਬਾਂ ਦੇ ਆਗਮਨ ਨੇ। ਸਵੇਰੇ ਵਿਸ਼ਾਲ ਮਹਾਨ ਨਗਰ ਕੀਰਤਨ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੀ ਕਿਰਪਾ ਨਾਲ ਪੰਜ ਪਿਆਰਿਆਂ ਦੀ ਅਗਵਾਈ ਹੇਠ ਆਰੰਭ ਹੋਣ ਜਾ ਰਿਹਾ। ਸੋ ਸਾਰੀ ਸੰਗਤ ਨੇ ਸਹਿਯੋਗ ਦੇਣਾ। ਖਾਸ ਕਰਕੇ ਮੇਰੇ ਵੀਰ ਕਪਿਲ ਜੀ ਨੂੰ ਬੇਨਤੀ ਹੈ, ਆਪਣੇ ਬਾਬਾ ਡੈਰੀ ਤੋਂ ਲੈ ਕੇ ਜਿੱਥੋਂ ਤੱਕ ਤੁਸੀਂ ਜਾ ਸਕਦੇ ਹੋ ਸਾਡੇ ਗੁਰੂ ਘਰ ਤੱਕ, ਇਹ ਜਿੰਨੀਆਂ ਪੁਲਿਸ ਗੱਡੀਆਂ ਨੇ ਨਾ, ਸਾਰੀਆਂ ਅੱਜ ਬੇਨਤੀ ਕਰਕੇ ਸ਼ਾਮ ਨੂੰ ਹਟਾ ਦਿੱਤੀਆਂ ਜਾਣ, ਕਿਉਂਕਿ ਗੱਡੀਆਂ ਨਾਲ ਸਾਡੀ ਪਾਲਕੀ ਸਾਹਿਬ ਨੂੰ ਬਹੁਤ ਵੱਡੀ ਦਿੱਕਤ ਆਉਂਦੀ ਹੈ, ਕਿਉਂਕਿ ਗੁਰੂ ਸਾਹਿਬ ਨੇ ਆਉਣਾ ਤੇ ਗੁਰੂ ਸਾਹਿਬ ਦੀ
ਗਿਆਨ ਧਿਆਨ ਕਿਛ ਕਰਮ ਨ ਜਾਣਾ।
ਕਿ ਗੁਰੂ ਸਾਹਿਬ ਜੀ ਦੀ ਕਿਰਪਾ ਹੈ, ਕਿਉਂਕਿ ਇਹਨਾਂ ਦੀ ਗੈਰ ਹਾਜ਼ਰੀ ਲੱਗ ਰਹੀ ਸੀ, ਪਰ ਗੁਰੂ ਨੇ ਲੱਗਣ ਨਹੀਂ ਦਿੱਤੀ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰ ਨੇ ਸੇਵਾ ਤੁੱਠ ਕੇ ਲਈ ਹੈ। ਇਹ ਗੁਰੂ ਸਾਹਿਬ ਦਾ ਸ਼ੁਕਰਾਨਾ ਹੈ ਜੋ ਸਤਿਗੁਰ ਪਾਤਸ਼ਾਹ ਨੇ ਆਪ ਕਿਰਪਾ ਕਰਕੇ ਪਰਿਵਾਰ ਨੂੰ ਐਤਕੀ ਸੇਵਾ ਦੀ ਦਾਤ ਬਖਸ਼ੀ ਹੈ। ਬੋਲੇ ਸੋ ਨਿਹਾਲ। ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਧੰਨਵਾਦ ਸਾਰੀ ਸੰਗਤ ਵੱਲੋਂ, ਇਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਅਰਦਾਸ ਕਰਿਓ ਸੰਗਤ ਜੀ, ਇਸੇ ਤਰ੍ਹਾਂ ਰਹਿੰਦੇ ਜੀਵਨ, ਰਹਿੰਦੇ ਸਵਾਸ ਗੁਰੂ ਨਾਲ ਇਹਨਾਂ ਦੀ ਨਿਭ ਜਾਏ, ਕਿਉਂਕਿ ਸੇਵਾਵਾਂ ਬਹੁਤ ਵੱਡੀਆਂ ਨੇ, ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ ਸੰਗਤ ਜੀ। ਕਿਉਂਕਿ ਨਿਸ਼ਾਨ ਸਾਹਿਬ ਤਾਂ ਹਰੇਕ ਫੜ ਲਏਗਾ, ਪਰ ਉਹਦੀ ਜ਼ਿੰਮੇਵਾਰੀਆਂ, ਉਹਦਾ ਸਿਧਾਂਤ, ਸਾਰੇ ਬੱਚਿਆਂ ਦਾ, ਬਜ਼ੁਰਗਾਂ ਦਾ, ਸਾਰੀ ਸੰਗਤ ਦਾ ਦਿਲੋਂ ਧੰਨਵਾਦ। ਤੁਹਾਡੇ ਚਰਨਾਂ ਤੇ ਸਿਰ ਰੱਖ ਕੇ ਸਤ ਨਮਸਕਾਰ, ਜਿਨ੍ਹਾਂ ਨੇ ਬਹੁਤ ਪ੍ਰੇਮ ਕਰਕੇ ਬਾਣੀ ਦੀ ਸੇਵਾ ਕੀਤੀ ਹੈ, ਗੁਰੂ ਦੀ ਸੇਵਾ ਲੈ ਲਈ। ਸੋ ਆਓ ਬੇਨਤੀ ਕਰਾਂ, ਅੱਜ ਭਾਈ ਸਤਿਗੁਰੂ ਦੀ ਕਿਰਪਾ ਨਾਲ ਕੱਲ ਨਗਰ ਕੀਰਤਨ ਆਰੰਭ ਕਰਨੀ ਪਾਲਕੀ ਸਾਹਿਬ ਨੂੰ ਸਜਾਉਣ ਦੀ। ਦੇਖੋ, ਗੁਰੂ ਸਾਹਿਬ ਜੀ ਨੇ ਆਉਣਾ ਹੈ ਤੇ ਗੁਰੂ ਸਾਹਿਬ ਦੀ ਪਾਲਕੀ ਆਉਣਾ ਹੈ, ਉਹਨਾਂ ਦੀ ਆਉਣ ਤੋਂ ਪਹਿਲਾਂ ਸਾਨੂੰ ਆਉਣਾ ਚਾਹੀਦਾ।
ਬਹੁਤ ਸੋਹਣੇ ਆ।
ਬੇਨਤੀ ਹੈ, ਆਪ ਜੀ ਸਮੇਂ ਸਮਝਦਾਰ ਨੇ, ਆਪਾਂ ਚੜ੍ਹਦੀ ਕਲਾ 'ਚ ਗੁਰੂ ਨਾਨਕ ਸਾਹਿਬ ਦੇ ਆਗਮਨ ਮਨਾਉਣੇ ਨੇ। ਤੁਹਾਡੀਆਂ ਸੇਵਾਵਾਂ ਵੱਡੀਆਂ ਨੇ, ਸਾਡੀ ਸੇਵਾ ਬਹੁਤ ਛੋਟੀ ਤੁਹਾਡੇ ਅੱਗੇ, ਇਸ ਕਰਕੇ ਤੁਹਾਡੇ ਤੋਂ ਖਿਮਾ ਚਾਹੁੰਦੇ ਹਾਂ। ਕਿਸੇ ਤੋਂ ਵੱਧ ਘੱਟ ਬੋਲਿਆ ਹੋਵੇ, ਸੱਜੇ ਖੱਬੇ ਕਦੇ ਵੀ ਕਿਸੇ ਨੂੰ ਉਸ ਰਸਤੇ ਨਹੀਂ ਜਾਣਾ। ਆਪਾਂ ਗੁਰੂ ਨਾਨਕ ਦੀ ਖੁਸ਼ੀ ਲੈਣੀ ਹੈ।